ਨਾ ਤੁਹਾਡੇ ਤੇਜ਼ਾਬ ਬਣੇਗਾ, ਤੁਹਾਡਾ ਪੇਟ ਵੀ ਖਾਲੀ ਖਾਲੀ ਰਹੇਗਾ ਤੇ ਸਵੇਰੇ ਉੱਠੋਗੇ ਨਾ, ਤੁਹਾਨੂੰ ਸਿਮਰਨ ਕਰਨ ਦਾ ਵੀ ਆਨੰਦ ਆਏਗਾ। ਇਹ ਬਾਣੀ 'ਚ ਦੱਸਿਆ ਵੀ ਖਾਣਾ ਕੀ ਚਾਹੀਦਾ ਬੰਦੇ। ਥਾਲੀ ਭਰ ਕੇ ਖਾ ਲਓ ਤਾਂ ਵੀ ਤੁਹਾਨੂੰ ਕੁਝ ਨਹੀਂ ਹੋਏਗਾ। ਖੂਬ ਖਾਣਾ ਖੀਚਰੀ, ਜਾਮੇ ਅੰਮ੍ਰਿਤ ਲੋਨ, ਹੇਰਾ ਰੋਟੀ ਕਾਰਨੇ ਗਲਾ ਕਟਾਵੇ ਕੌਣ। ਜੋ ਸਭ ਮੇ ਏਕ ਖੁਦਾਏ ਕਹਿਤ ਹੋ, ਤੋ ਕਿਉਂ ਮੁਰਗੀ ਮਾਰੇ। ਪਹਿਨਣਾ ਕੀ ਹੈ? ਸਾਧ ਸੰਗਤ ਜੀ, ਮਾਫੀ ਦੇਣਾ, ਅਸੀਂ ਚਲੋ ਗੁਰਦੁਆਰੇ 'ਚ ਕਹਿੰਦੇ ਨਹੀਂ ਕਿਸੇ ਨੂੰ, ਕਈ ਵਾਰ ਇੱਥੇ ਵੀ ਪਰਿਵਾਰ ਨੂੰ ਕਹਿਣਾ ਚਾਹੀਦਾ, ਬੱਚਿਆਂ ਨੂੰ, ਬੱਚੀਆਂ ਢੰਗ ਨਾਲ ਕੱਪੜੇ ਨਹੀਂ ਪਾ ਕੇ ਆਉਂਦੇ। ਗੁਰਬਾਣੀ 'ਚ ਦੱਸਿਆ ਏ, ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਧੇ ਤਨ ਪੀੜੀਏ ਮਨ ਮੇ ਚੱਲੇ ਵਿਕਾਰ। ਅਸੀਂ ਜਦੋਂ ਟਕਸਾਲ 'ਚ ਪੜ੍ਹੇ ਨਾ, ਟਕਸਾਲ ਦੇ ਵਿੱਚ ਉਹਨਾਂ ਨੇ ਆਖਿਆ, ਕਹਿੰਦੇ ਵੀ ਇੱਕ ਸਿੱਖ ਦਾ ਮੋਢਾ ਤੇ ਕੂਹਣੀ ਢੱਕੀ ਹੋਣੀ ਚਾਹੀਦੀ, ਗੋਡਾ ਇਹ ਢੱਕਿਆ ਹੋਣਾ ਚਾਹੀਦਾ, ਯਾਨੀ ਪਹਿਨਣਾ ਵੀ ਦੱਸਿਆ। ਫਿਰ ਕਹਿੰਦੇ ਬਾਬਾ ਹੋਰ ਚੜ੍ਹਨਾ ਖੁਸ਼ੀ ਖੁਆਰ, ਜਿਤ ਚੜ੍ਹੇ ਤਨ ਪੀੜੀਏ ਮਨ ਮੇ ਚਲੇ ਵਿਕਾਰ। ਹੁਣ ਆਪਾਂ ਗੱਡੀਆਂ ਤੇ ਚੜ੍ਹਦੇ ਹਾਂ, ਬੁਲਟ ਤੇ ਚੜ੍ਹਦੇ, ਕਈ ਬੁਲਟ ਤੇ ਚੜ੍ਹ ਕੇ ਵੀ ਗੁਰਦੁਆਰੇ ਸਾਹਮਣੇ ਪਟਾਕੇ ਮਾਰ ਕੇ ਜਾਂਦੇ। ਇਹ ਤਾਂ ਹੰਕਾਰ ਹੈ। ਉਹ ਚੜ੍ਹਨਾ ਖੁਸ਼ੀ ਖੁਆਰ, ਇਹ ਨਹੀਂ ਵੀ ਤੁਹਾਡੇ ਕੋਲ ਗੱਡੀਆਂ ਕਾਰਾਂ ਨਹੀਂ ਹੋਣੀ ਚਾਹੀਦੀਆਂ। ਹੋ ਸਕਦਾ ਤੁਹਾਡੇ ਕੋਲ ਇੰਨੀ ਸਮਰੱਥਾ ਹੋਵੇ, ਤੁਸੀਂ ਕਰੋੜਾਂ ਵਾਲੀ ਗੱਡੀ ਰੱਖੋ, ਪਰ ਚੜ੍ਹ ਕੇ ਅੰਦਰ ਹੰਕਾਰ ਨਾ ਹੋਵੇ, ਨਿਮਰਤਾ ਹੀ ਹੋਵੇ। ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਇਸ ਕਰਕੇ ਤੁਸੀਂ ਗੁਰਬਾਣੀ ਪੜ੍ਹ ਲਓ, ਤੁਹਾਨੂੰ ਫਿਜ਼ੀਕਲ ਤੌਰ ਤੇ ਵੀ ਸਾਰਾ ਕੁਝ ਦੱਸਿਆ ਹੈ, ਕੀ ਖਾਣਾ, ਕੀ ਪਹਿਨਣਾ ਹੈ, ਸੌਣਾ ਕਿੰਨਾ ਕੁ। ਅਲਪ ਆਹਾਰ ਸੁਲਪ ਸੀ ਨਿੰਦਰਾ। ਅਲਪ ਆਹਾਰ ਹੋਣਾ ਚਾਹੀਦਾ ਤੁਹਾਡਾ, ਘੱਟ ਖਾਣਾ, ਤੇ ਸੁਲਪ ਨਿੰਦਰ ਹੋਣੀ ਚਾਹੀਦੀ। ਦੋ ਟਾਈਮ ਡਾਕਟਰ ਵੀ ਕਹਿੰਦੇ ਜਿਹੜੀ ਪ੍ਰੋਪਰ ਰੈਸਟ ਹੈ ਨਾ, ਉਹ ਦੋ ਟਾਈਮ ਆ। ਤਾਂ ਹੀ ਵੇਖ ਲਓ, ਤਕਰੀਬਨ ਤੁਹਾਨੂੰ ਦੁਪਹਿਰ ਨੂੰ ਕੈਮਿਸਟ ਵਾਲੇ ਡਾਕਟਰ ਨਹੀਂ ਮਿਲਣਗੇ, ਬਹੁਤ ਘੱਟ ਮਿਲ, ਦੋ ਘੰਟੇ ਉਹ ਰੈਸਟ ਕਰਦੇ ਨੇ। ਭਾਵੇਂ ਉਹ ਮੋਬਾਈਲ ਵੇਖੀ ਜਾਣ, ਪਰ ਇੱਕ ਨਿਯਮ ਬਣਿਆ।